Daily Public News ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਜਿਸ ਤਰ੍ਹਾਂ ਨਾਲ ਪੇਪਰ ਦੇਣ ਤੋਂ ਬਾਅਦ ਬੱਚਿਆਂ ਨੂੰ ਪੇਪਰਾਂ ਦੇ ਰਿਜ਼ਲਟ ਦਾ ਇੰਤਜ਼ਾਰ ਰਹਿੰਦਾ, ਖਾਸ ਕਰਕੇ ਬੋਰਡ ਦੀਆਂ ਪ੍ਰੀਖਿਆਵਾਂ ਦਾ। ਸਭ ਤੋਂ ਵੱਡੀ ਗੱਲ ਹੈ, ਜਦੋਂ ਬੋਰਡ ਦੀਆਂ ਪ੍ਰੀਖਿਆਵਾਂ ਹੁੰਦੀਆਂ ਨੇ, ਬੋਰਡ ਦੇ ਪੇਪਰ ਹੁੰਦੇ ਨੇ, ਉਸ ਤੋਂ ਬਾਅਦ ਕਾਫੀ ਸਮਾਂ ਲੱਗਦਾ ਰਿਜ਼ਲਟ ਆਉਣ ਲਈ। ਜਿਸ ਤਰ੍ਹਾਂ ਨਾਲ ਪੰਜਵੀਂ, ਅੱਠਵੀਂ, 10ਵੀਂ ਅਤੇ 12ਵੀਂ ਦੇ ਬੋਰਡ ਦੀਆਂ ਪ੍ਰੀਖਿਆ ਹੋ ਚੁੱਕੀਆਂ ਨੇ, ਚਾਹੇ ਉਹ CBSE ਆ, ਚਾਹੇ Punjab ਸਕੂਲ ਸਿੱਖਿਆ ਬੋਰਡ ਆ। ਉਸ ਤੋਂ ਬਾਅਦ ਹੌਲੀ ਹੌਲੀ ਉਹਨਾਂ ਦਾ ਰਿਜ਼ਲਟ ਆਉਂਦਾ। ਹੁਣ ਜਿਹੜਾ ਰਿਜ਼ਲਟ ਹੈਗਾ ਪੰਜਵੀਂ ਕਲਾਸ ਦੀ, ਜਿਹੜੀ Punjab ਸਕੂਲ ਸਿੱਖਿਆ ਬੋਰਡ ਵੱਲੋਂ ਨਤੀਜੇ ਐਲਾਨ ਦਿੱਤੇ ਗਏ ਨੇ, ਜਿਹੜੇ ਕਿ 99.84% ਨਤੀਜੇ ਰਹੇ ਨੇ ਇਹ, ਜਿਨ੍ਹਾਂ ਦਾ ਐਲਾਨ ਕਰ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਆ, 100% ਨਤੀਜੇ ਨੇ ਜਿਨ੍ਹਾਂ ਦੇ ਵਿਦਿਆਰਥੀਆਂ ਦੇ ਨੰਬਰ 587 ਨੰਬਰ ਆਏ ਨੇ, ਯਾਨੀ ਕਿ ਬਹੁਤ ਵਧੀਆ ਨਤੀਜੇ ਆਏ ਨੇ। ਆਉਣ ਵਾਲੇ ਇਹ ਇੱਕ ਅੱਧੇ ਦਿਨ ਦੇ ਵਿੱਚ ਹੀ ਪੂਰੇ ਨਤੀਜੇ ਨੇ ਜਿਹੜੇ ਇਹ ਹੈਗੇ ਸਕੂਲਾਂ ਤੱਕ ਪਹੁੰਚ ਜਾਣਗੇ, ਬੱਚਿਆਂ ਦੇ ਮਾਪਿਆਂ ਤੱਕ ਨਤੀਜੇ ਪਹੁੰਚ ਜਾਣਗੇ। ਉਸ ਤੋਂ ਬਾਅਦ ਉਹਨਾਂ ਦੀਆਂ ਅਗਲੀਆਂ ਕਲਾਸਾਂ ਸ਼ੁਰੂ ਹੋਣਗੀਆਂ। ਇਹ ਵੀ ਜਿਹੜਾ ਸਾਹਮਣੇ ਆਇਆ, ਪਠਾਨਕੋਟ ਨੇ ਬਾਜੀ ਮਾਰੀ ਹੈ ਇਸ ਵਾਰ। ਪਠਾਨਕੋਟ ਦੇ ਬੱਚਿਆਂ ਦੇ ਨਤੀਜੇ ਸਭ ਤੋਂ ਵਧੀਆ ਆਏ ਨੇ। ਜਿਸ ਤਰ੍ਹਾਂ ਨਾਲ Punjab ਸਰਕਾਰ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀਗਾ, Punjab ਦੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਵਿੱਦਿਆ ਦਾ ਮਿਆਰ ਲਗਾਤਾਰ ਉੱਚਾ ਚੱਕਿਆ ਜਾ ਰਿਹਾ, ਜਿਸ ਦੇ ਨਤੀਜੇ ਦੇਖਣ ਨੂੰ ਮਿਲ ਰਹੇ ਨੇ। ਦੇਖਦੇ ਰਹੋ Daily Public News.